ਮੁਕਸਰ ਦੀ ਜੱਤ ਤੋਂ ਬਾਦ ਹਨ ਕਿਵੇਂ ਮਹਿਸੂਸ ਕਰਦੇ ਹੋ ਆਪ ਦਾ ਇਲਾਕਾ ਹਾਂ ਅੱਜ ਅਸੀਂ ਗੁਰਮਰਿਆਦਾ ਦੇ ਤਹਿਤ ਸਾਰੇ ਮੱਥਾ ਟੇਕਣ ਆਏ ਸੀ ਜਨਮ ਭੂਮੀ ਹੈ ਮੁਕਸਰ ਦੇ ਹਸਪਤਾਲ 우ਸ਼ਾ ਗੁਪਤਾ ਦੇ ਪੈਦਾ ਹੋਇਆ ਸੀ ਰਾਜਾ ਬੜੀ ਸੋ ਬਾਬਾ ਜੀ ਦਾ ਆਸ਼ੀਰਵਾਦ ਹੈ 40 ਮੁਕਤਿਆਂ ਦੀ ਪਵਿੱਤਰ ਧਰਤੀ ਹੈ ਉੱਥੇ ਨਕਮਸਤਕ ਹੋਣ ਵਾਸਤੇ ਆਏ ਸੋ ਬਹੁਤ ਚਾਹ ਹੈ ਲੋਕਾਂ ਚ ਬਹੁਤ ਪਿਆਰ ਹੈ ਬਹੁਤ ਲੋਕਾਂ ਨੇ ਅਸ਼ੀਰਵਾਦ ਦਿੱਤਾ ਔਰ ਇਹ ਮੁਕਸਰ ਤੇ ਗਿੱਦੜਵਾ ਦੇ ਲੋਕਾਂ ਦੀ ਬਦੌਲਤ ਹੈ ਕਿ ਅਸੀਂ ਬਹੁਤ ਵੱਡੀ ਜਿਹੜੀ ਜਿੱਤ ਪ੍ਰਾਪਤ ਸਾਨੂੰ ਹੋਈ ਉਹ 3 72 ਘੰਟਿਆਂ ਤੇ 3 ਹੰਡੇ ਜੰਮੂ ਕਸ਼ਮੀਰ ਚ ਸਰਕਾਰ ਬਣਦੇ ਕਿਵੇਂ ਵੇਖਦੇ ਹੋ ਦੇਖੋ ਸਰਕਾਰ ਬਣ ਗਈ ਹੈ ਲੇਕਿਨ ਸਰਕਾਰ ਦੀ ਕਿਸੇ ਕਿਸੇ ਨੂੰ ਖੁਸ਼ੀ ਨਹੀਂ ਹੋਈ ਕਿਉਂਕਿ 10 ਸਾਲਾਂ ਦਾ ਜਿਹੜਾ ਕਾਰਜਕਾਲ ਸੀਗਾ ਉਸ ਤੋਂ ਲੋਕਾਂ ਦੀ ਬਹੁਤ ਵੱਡੀ ਨਿਰਾਸ਼ਾ ਸੀਗੀ ਔਰ ਜਿਸ ਪ੍ਰਕਾਰ ਤੰਦਾ ਬਲ ਦਾ ਇਸਤੇਮਾਲ ਕੀਤਾ ਗਿਆ ਦੂਸਰੀਆਂ ਪਾਰਟੀਆਂ ਨੂੰ ਲੈਵਲ ਪਲੇਇੰਗ ਫੀਲਡ ਨਹੀਂ ਦਿੱਤਾ ਗਿਆ ਅਕਾਊਂਟ ਸੀਜ਼ ਕਰ ਦਿੱਤੇ ਗਏ ਔਰ 10 ਸਾਲਾਂ ਦੀਆਂ ਬਹੁਤ ਵੱਡੀਆਂ ਉਮੀਦਾਂ ਸਨ ਇਸ ਪਾਰਟੀ ਤੋਂ ਚਰਨ ਸੀਮਾ ਤੇ ਬੇਰੋਜ਼ਗਾਰੀ ਹੈ ਚਰਨ ਸੀਮਾ ਤੇ ਮਹਿੰਗਾਈ ਹੈ ਔਰ ਦੇਸ਼ ਤੇ ਬਹੁਤ ਹਾਲਾਤ ਨਾਜ਼ੁਕ ਨੇ ਔਰ ਤੁਸੀਂ ਜਿਸ ਤਰ੍ਹਾਂ ਕਿ ਜੰਮੂ ਕਸ਼ਮੀਰ ਦੇ ਵਿੱਚ ਧਾਰਾ 370 ਦੇ ਹਟਾਉਣ ਦੇ ਬਾਅਦ ਵੀ ਇਸ ਤਰ੍ਹਾਂ ਦੇ ਹਮਲੇ ਸਰਕਾਰ ਵੱਲੋਂ ਤੋਂ ਬਾਅਦ ਹੋਏ ਹੈ ਇਹ ਕੋਈ ਚੰਗੇ ਸੰਕੇਤ ਨਹੀਂ ਹੈ। ਅਤੇ ਮੈਂ ਆਸ ਕਰਦੇ ਹਾਂ ਕਿ ਹੁਣ ਜਿਹੜੀ ਚੁਣੀ ਹੋਈ ਸਰਕਾਰ ਹੈ ਇਹ ਇੱਧਰ ਉੱਧਰ ਦੀਆਂ ਗੱਲਾਂ ਛੱਡ ਕੇ ਦੇਸ਼ ਦੇ ਵੱਲ ਧਿਆਨ ਦੇਵੇ ਨਾ ਕਿ ਆਪਣੇ ਵਿਰੋਧੀਆਂ ਨੂੰ ਨੀਚਾ ਕਿਵੇਂ ਦਿਖਾਉਣਾ ਹੈ। ਦੇਸ਼ ਨੂੰ ਵੰਡਣਾ ਕਿਵੇਂ ਹੈ? ਕੇਵਲ ਪੋਲਰਾਈਜੇਸ਼ਨ ਦੀ ਰਾਜਨੀਤੀ ਕਿ ਹਿੰਦੂ ਨੂੰ ਅਲੱਗ ਕਰ ਦਿਓ, ਸਿੱਖਾਂ ਨੂੰ ਅਲੱਗ ਕਰ ਦਿਓ, ਮੁਸਲਮਾਨਾਂ ਨੂੰ ਅਲੱਗ ਕਰ ਦਿਓ। ਇਸ ਪੰਜਾਬ ਦੇ ਅੰਦਰ ਬਹੁਤ ਵੱਡੇ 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 ਦੁਖਾਂਤ ਹੋਏ ਲੇਕਿਨ ਜਿਹੜਾ ਭਾਈਚਾਰਾ ਸੀ ਉਹ ਆਪਸ ਵਿੱਚ ਵੰਡਿਆ ਨਹੀਂ ਗਿਆ ਪਹਿਲੀ ਵਾਰੀ ਹੋਇਆ ਕਿ ਦੇਸ਼ ਦਾ ਜਿਹੜਾ ਭਾਈਚਾਰਾ ਹੈ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੰਡਣ ਦੀ ਕੋਸ਼ਿਸ਼ ਹੋਈ ਹੈ ਉਹ ਯੋਧਿਆ ਦੇ ਵਿੱਚ ਹਾਰ ਹੋਣੀ ਇਹ ਆਪਣੇ ਆਪ ਸੰਕੇਤ ਹੈ ਕਿ ਰਾਮ ਭਗਵਾਨ ਜੀ ਨੇ ਕਿਹਾ ਕਿ ਮੈਂ ਸਭ ਦਾ ਸੰਜਾਂਗ ਸੋ ਲੋਕਾਂ ਨੂੰ ਰਾਮ ਜੀ ਦੇ ਨਾਂ ਤੇ ਬੀਫ ਕੂ ਬਨਾਇਆ ਅੰਤਮ ਸਮੇਂ ਤੇ ਬਹੁਤ سارے ਲੱਡੂ ਵੰਡ ਦਿੱਤੇ ਗਏ ਕਿ ਇਹ ਪ੍ਰਸ਼ਾਦ ਆਇਆ ਅਯੁੱਧਿਆ ਚ ਪਤਾ ਨਹੀਂ ਆਇਆ ਕਿ ਨਹੀਂ ਆਇਆ। ਔਰ ਰਾਮ ਜੀ ਦਾ ਮੈਂ ਸਮਝਦਾ ਕਿ ਸਾਡੇ ਭਗਵਾਨ ਦਾ ਵੀ અપਮਾਨ ਹੋਇਆ ਥਾਂ ਥਾਂ ਤੇ ਝੰਡੇ ਲਾ ਦਿੱਤੇ ਗਏ ਉਹ ਫਿਰ ਬਾਅਦ ਚ ਹਵਾ ਨਾਲ ਉੱਥੇ ਉਹਨਾਂ ਦੀ ਮੈਂ ਸਮਝਦਾ ਕਿ ਫੋਟੋ ਹਾਂ ਸਿੱਗੀ ਜਿਸ ਪ੍ਰਕਾਰ ਮੈਂ ਕਹਿੰਨਾ ਤੋਹੀਨ ਹੋਈ ਔਰ ਸਮਾਜ ਨੂੰ ਵੰਡਿਆ ਇਹਦੇ ਤੋਂ ਕਦੇ-ਕਦੇ ਡਰ ਲੱਗਦਾ ਕਿ ਸਾਡਾ ਸਮਾਜ ਔਰ ਸਾਡਾ ਦੇਸ਼ ਵੰਡਿਆ ਨਾ ਜਾਵੇ। ਸੋ ਮੈਂ ਆਸ ਕਰਦਾ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਵਧਾਈ ਵੀ ਦਿਨਾ ਔਰ ਨਾਲ ਆਸ ਕਰਦਾ ਹਾਂ ਕਿ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਦੇਸ਼ ਦੇ ਹਰ ਵਰਗ ਦੇ ਲਈ ਹਰ ਜਾਤੀ ਔਰ ਧਰਮ ਦੇ ਲਈ ਆਉਣ ਵਾਲੇ ਸਮੇਂ 'ਚ ਦੇਸ਼ ਦੇ ਪ੍ਰਧਾਨ ਮੰਤਰੀ ਔਰ ਨੌਜਵਾਨਾਂ ਲਈ ਮਜ਼ਦੂਰਾ ਲਈ ਗਰੀਬਾਂ ਲਈ ਵਪਾਰੀਆਂ ਲਈ ਕੰਮ ਕਰਨਗੇ। ਕਲਾਕ ਸੰਪਤੀ ਪੰਚਾਇਤੀ ਜਿਮਨੀ ਤੋਂ ਹਨ ਕੱਟੀਆਂ ਆ ਰਹੀਆਂ ਕਿਵੇਂ ਦੇਖਦੇ ਹੋ ਜੀ ਇਹ ਤਾਂ ਚੱਲੀ ਜਾਣਾ ਜੀ سلسلہ ਇੱਕ ਬਾਏ ਇਲੈਕਸ਼ਨ ਜਲੰਧਰ ਆ ਗਈ ਹੈ ਸੋ ਮੈਨੂੰ ਲੱਗਦਾ ਕਿ ਉਹ ਵਨ ਨੇਸ਼ਨ ਵਨ ਇਲੈਕਸ਼ਨ ਵਾਲੀ ਜਿਹੜੀ ਗੱਲ ਕਰਦੇ ਸੀ ਹੁਣ ਮੇਰਾ ਖਿਆਲ ਆ ਜਿਹੜੀ ਜਲੰਧਰ ਬਾਈ ਇਲੈਕਸ਼ਨ ਸੀ ਉਹ ਦੂਜਿਆਂ ਨਾਲ ਆ ਜਾਂਦੀ ਔਰ ਇਹ ਦੂਸਰੀਆਂ ਸਟੇਟਸ ਦੇ ਜਦੋਂ ਚੋਣਾਂ ਹੋਣੇ ਆ ਉਦੋਂ ਹੋ ਜਾਂਦਾ ਸੋ ਇਸ ਤਰ੍ਹਾਂ ਨਾਲ ਸਾਡਾ ਜਿਹੜੀ ਸਟੇਟਾ ਦੀ ਤਰੱਕੀ ਵੀ ਰੁਕਦੀ ਹੈ ਫਿਰ ਕੋੜ ਹੀ ਲੱਗਿਆ ਰਹਿੰਦਾ ਹੈ ਇਸੇ ਉਲਝਣਾ ਚਿਰ ਰਹਿੰਦੇ ਆ ਕਿ ਅੱਜ ਉਹ ਚੋਣ ਆ ਗਿਆ ਜੋ ਚੋਣਾਂ ਆ ਗਿਆ ਸੋ ਕੋਈ ਗੱਲ ਨਹੀਂ ਤਿਆਰ ਪਰ ਤਿਆਰ ਹੈ ਕੌਜਾ ਮੈਦਾਨ ਦੇ ਵਿੱਚ ਹੈ ਬਹੁਤ ਵੱਡਾ ਫਤਵਾ ਜਿਹੜਾ ਕਾਂਗਰਸ ਪਾਰਟੀ ਨੂੰ ਲੋਗਾ ਨੇ ਦਿੱਤਾ ਹੈ ਸੱਤ ਸੀਟਾਂ ਕੋਈ ਛੋਟੀ ਮੋਟੀ ਗੱਲ ਨਹੀਂ ਔਰ ਵੱਡੀ ਜਿੱਤ ਪ੍ਰਾਪਤ ਹੋਈ ਹੈ ਦੋ ਸਰਕਾਰਾਂ ਦੇ ਖਿਲਾਫ ਦਿੱਲੀ ਚ ਵੀ ਸਰਕਾਰ ਭਾਜਪੀ ਦੀ ਸੀ ਔਰ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਔਰ ਮੈਂ ਕੀ ਕਰਦਾ ਸੀ ਸਭ ਤੋਂ ਵੱਡਾ ਨੰਬਰ ਸਾਡਾ ਹੋਏਗਾ ਔਰ ਸੱਚੇ ਪਾਤਸ਼ਾਹ ਨੇ ਕਈ ਵਾਰੀ ਮੂੰਹ ਤੇ ਸਰਸਵਦੀ ਬੈਠੀ ਹੁੰਦੀ ਹੈ ਉਹਦੇ ਤੇ ਮੋਹਰ ਲਾਈ ਸੱਤ ਸੀਟਾਂ ਅਸੀਂ ਜਿੱਤ ਗਿਆ ਕਿੱਡਾ ਬਦਲ ਜਿੰਨੀ ਤੋਰ ਦਾ ਆਪ ਦਾ ਲੱਗਾ ਕਹਿੰਦੇ ਸੁਬੀਰ ਬਾਦਲ ਆ ਰਹੇ ਕੱਲ ਅੱਜ ਕੋਈ ਆ ਜੀ ਪਹਿਲਾਂ ਕਿਹੜਾ ਸੁਬੀਰ ਬਾਦਲ ਹਰਾ ਸਾਫ ਹੋ ਰਾਂ ਤੋਂ ਕਦੇ ਡਰੇ ਦੇਖੋ ਗੱਲ ਇਹ ਹੈ ਹਰ ਵਿਅਕਤੀ ਨੇ ਆਪਣਾ ਆਪਣਾ ਲੜਨਾ ਹੈ ਰਾਜਾ ਵਿੜਿੰਗ ਕਦੇ ਡਰਿਆ ਨਹੀਂ ਗਾ ਬਾਬਾ ਜੀ ਦੀ ਕਿਰਪਾ ਕਰਨੀ ਹੈ ਇਹ ਜਿਹੜਾ ਚੋਣਵੀਂ ਦੰਗਲ ਹੈ ਇਹ ਸਾਡੇ ਲੀਡਰਾਂ ਦਾ ਇਹੀ ਕੰਮ ਹੈ ਜਿਵੇਂ ਹਾੜੀ ਸੋਣੀ ਹੁੰਦੀ ਹੈ ਸਾਡਾ ਚੋਣ ਲੜਨਾ ਹੁੰਦਾ ਹੈ ਸੋ ਕੋਈ ਆ ਜੀ ਜੀਨੇ ਹੋਣਾ ਜੀ ਸਤ ਕੇ ਸਾਰਿਆਂ ਨੂੰ ਜੀ ਆਇਆਂ ਨੂੰ ਪਰਮਾਤਮਾ ਗੁਰੂ ਘਰੇ ਖੜੇ ਉੱਚੇ ਬੋਲ ਨਹੀਂ ਬੋਲਦੇ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਬਸ ਲਾਸਟ ਸਵਾਲ ਤੁਸੀਂ ਲੈਂਗੁਏਜ ਤੇ ਬਹੁਤ ਬੋਲਦੇ ਰਹੇ ਤੁਸੀਂ ਆਪਦੇ ਚੇਂਜ ਵੀ ਬਹੁਤ ਕੀਤਾ ਰਵਨੀਤ ਬਿੱਟੂ ਦੀ ਮੈਲੀ ਇੰਟਰਵਿਊ ਕੇਂਦਰੀ ਮੰਤਰੀ ਬਣਨ ਤੋਂ ਬਾਅਦ ਲੈਂਗੁਏਜ ਫੇਰ ਉਹੀ ਹੈ ਰਵਨੀਤ ਬਿੱਟੂ ਨੂੰ ਪਰਮਾਤਮਾ ਬਲ ਬਖਸ਼ੇ ਚੜ੍ਹਦੀ ਕਲਾ ਬਖਸ਼ੇ ਕਿਉਂਕਿ ਅਗਰ ਉਹਨੂੰ ਤਾਕਤ ਵੀ ਤਾਂ ਚਾਹੀਦੀ ਹੈ ਜੇ ਉਹਨੇ ਸਾਡੇ ਅਰਗੇ ਲੋਕਾਂ ਦੇ ਨਾਲ ਕੋਈ ਗੱਲ ਕਰਨੀ ਹੈ ਬਟ ਮੈਂ ਹਰ ਵਿਅਕਤੀ ਨੂੰ ਕਹਾਂਗਾ ਨਾਟ ਓਨਲੀ ਰਵਨੀਤ ਬਿੱਟੂ ਕਿ تعلیم ਤੇ ਤਜ਼ੀਬ ਆ ਗਈ ਸੱਚੇ ਪਾਤਸ਼ਾਹ ਦਾ ਊਟ ਆਸਰਾ ਲੈ ਲਿਆ ਤਾਂ ਸਭ ਕੁਝ ਮਿਲ ਗਿਆ ਨਹੀਂ ਤਾਂ ਤੁਸੀਂ ਕਿਤੇ ਪਹੁੰਚ ਜਾਓ ਤੁਸੀਂ ਪ੍ਰਾਈਮ ਮਿਨਿਸਟਰ ਬਣ ਜਾਓ ਤੁਸੀਂ ਮੰਤਰੀ ਬਣ ਜਾਓ ਤੁਸੀਂ ਮੈਂਬਰ ਆਫ ਪਾਰਲੀਮੈਂਟ ਬਣ ਜਾਓ ਜੇ تعلیم ਤੇ ਤਜ਼ੀਬ ਨਹੀਂ ਹੈ ਔਰ ਹਮੇਸ਼ਾ ਕਰੋਧ ਲੈ ਕੇ ਫਿਰਦੇ ਹੋ ਰਾਜਨੀਤੀ ਜਿਹੜੀ ਹੈ ਕਰੋਧੀ ਲੋਕਾਂ ਦੇ ਆਸਤੇ ਨਹੀਂ ਹੈ ਉਹ ਹੋਰ ਮદાન ਹੈ ਰਾਜਨੀਤੀ ਠੰਡੇ ਮਤੇ ਦੇ ਨਾਲ ਸੋਚ ਸਮਝ ਕੇ ਆਦੇ ਦੁਸ਼ਮਨ ਦਾ ਵੀ ਜਿਹੜਾ ਤੁਹਾਡੇ ਸਾਹਮਣੇ ਲੜਿਆ ਉਹਦਾ ਵੀ ਮਾੜਾ ਨਹੀਂ ਕਰਨਾ ਕਿਸ ਪ੍ਰਕਾਰ ਅੱਗੇ ਚੱਲ ਰਹਾ ਹੈ ਮੇਰਾ خیال ਹੈ ਰਾਜਨੀਤੀ ਚੋ ਹੀ ਲੋਕ ਕੰਮਜਮ ਹੋਏ ਹੈ ਕ્રોਧ ਤੇ ਗੁੱਸੇ ਵਾਲੀ ਰਾਜਨੀਤੀ ਚ ਕੋਈ ਜਗ੍ਹਾ ਨਹੀਂ ਮੁਖਸਰ ਨੂੰ ਹਲਕਾ ਇੰਚਾਰਜ ਕਰ ਦਿੱਤਾ ਨਕਿ ਮੈਂ ਜਿਉਂ ਕਿ ਇਸ ਵਾਰੀ ਵੀ ਕਾਂਗਰਸ ਕਿੰਨੇ ਹਲਕਾ ਕਿੰਨੇ ਹਲਕਾ ਇੰਚਾਰਜ ਹੈ ਮੁਖਸਰ ਦੇ ਵਿੱਚ ਮੈਂ ਉਹੀ ਕਹਿ ਰਿਹਾ ਸਭ ਕਾਂਗਰਸੀ ਜਿਹੜੇ ਭਰਾ ਨੇ ਬਹੁਤ ਕੰਮ ਕਰਦੇ ਨੇ ਇਹ ਨੌਜਵਾਨ ਸਾਥੀ ਮੁੰਡਿਆਂ ਨੇ ਬਹੁਤ ਕੰਮ ਕੀਤਾ ਮੈਨੂੰ ਇਸ ਗੱਲ ਤੇ ਬੜਾ ਮਾਣ ਹੈ ਔਰ ਜਲਦੀ ਹੀ ਹੁਣ ਸਾਨੂੰ ਇਹ ਤਿਆਰੀ ਵਿੜਣੀ ਪੈਣੀ ਹੈ ਜਿਹੜਾ ਵੀ ਕੋਈ ਸਾਥੀ ਨਾ ਕੰਮ ਕਰਨਗੇ ਉਹਨਾਂ ਨੂੰ ਜ਼ਿੰਮੇਵਾਰੀ ਦੇ ਦੇਣ